ਲੋਕ ਸਭਾ ਚੋਣਾਂ ਦਾ ਅਖਾੜਾ ਭਖ ਚੁੱਕਿਆ ਤੇ ਸਿਆਸੀ ਪਾਰਟੀਆਂ ਨੇ ਆਪਣੇ ਪਹਿਲਵਾਨਾਂ ਨੂੰ ਵੀ ਉਤਾਰਨਾ ਸ਼ੁਰੂ ਕਰ ਦਿੱਤਾ ਗਿਆ, ਪਰ ਆਮ ਆਦਮੀ ਪਾਰਟੀ ਦੀ ਪਹਿਲੀ ਲਿਸਟ ਨੇ ਕਈ ਹੈਰਾਨ ਤੇ ਪਰੇਸ਼ਾਨ ਕਰਨ ਵਾਲੀਆਂ ਗੱਲਾਂ ਸਾਹਮਣੇ ਲਿਆਂਦੀਆਂ ਨੇ। ਆਖਿਰਕਾਰ ਮੀਤ ਹੇਅਰ ਅਤੇ ਕੁਲਦੀਪ ਸਿੰਘ ਧਾਲੀਵਾਲ ਨੂੰ ਮੰਤਰੀ ਮੰਡਲ ਚੋਂ ਕੱਢਣ ਦਾ ਮੁੱਖ ਮੰਤਰੀ ਭਗਵੰਤ ਮਾਨ ਨੇ ਸੌਖਾ ਰਾਹ ਲੱਭ ਲਿਆ। ਸੂਤਰ ਦੱਸਦੇ ਆ ਤੇ ਸਿਆਸੀ ਹਲਕਿਆਂ 'ਚ ਚਰਚਾ ਕਿ ਇਹਨਾਂ ਦੋਵਾਂ ਮੰਤਰੀਆਂ ਦੇ ਨਾਲ ਅੱਜ ਕੱਲ੍ਹ ਮੁੱਖ ਮੰਤਰੀ ਭਗਵੰਤ ਮਾਨ ਦੀ ਦਾਲ ਉਸ ਹਿਸਾਬ ਦੇ ਨਾਲ ਨਹੀਂ ਗਲ ਰਹੀ ਸੀ ਜਿਸ ਹਿਸਾਬ ਨਾਲ ਗਲਣੀ ਚਾਹੀਦੀ ਸੀ। ਮੁੱਖ ਮੰਤਰੀ ਭਗਵੰਤ ਮਾਨ ਕਿਸੇ ਨਾ ਕਿਸੇ ਤਰੀਕੇ ਇਹਨਾਂ ਨੂੰ ਕੈਬਨਿਟ ਚੋਂ ਬਾਹਰ ਕਰਨਾ ਚਾਹੁੰਦੇ ਸਨ। ਸੂਤਰ ਦੱਸਦੇ ਆ ਕਿ ਇਸ ਮਾਮਲੇ ਵਿੱਚ ਕਈ ਵਾਰ ਜਿਹੜੀ ਹੈ ਉਹ ਚਰਚਾ ਵੀ ਚੱਲੀ, ਪਰ ਆਖਿਰਕਾਰ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਐਸੀ ਚਾਲ ਖੇਡੀ ਹੈ ਕਿ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਲਾ ਦਿੱਤੇ ਅਤੇ ਕੁਲਦੀਪ ਧਾਲੀਵਾਲ ਤੇ ਮੀਤ ਹੇਅਰ ਨੂੰ ਕੈਬਨਿਟ ਚੋਂ ਕੱਢਣ ਦਾ ਸੌਖਾ ਰਾਹ ਲੱਭ ਲਿਆ। ਇਹ ਅਸੀਂ ਨਹੀਂ ਕਹਿ ਰਹੇ, ਸਗੋਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਬਿਆਨ ਹੈ। ਰਾਜਾ ਵੜਿੰਗ ਨੂੰ ਜਦੋਂ ਪੱਤਰਕਾਰਾਂ ਨੇ ਆਮ ਆਦਮੀ ਪਾਰਟੀ ਵੱਲੋਂ ਐਲਾਨੇ ਗਏ ਉਮੀਦਵਾਰਾਂ ਬਾਰੇ ਪੁੱਛਿਆ ਤਾਂ ਉਹਨਾਂ ਨੇ ਚੁਟਕੀ ਲਈ ਅਤੇ ਇੱਕ ਵੱਡਾ ਬਿਆਨ ਦੇ ਦਿੱਤਾ। ਰਾਜਾ ਵੜਿੰਗ ਕਹਿੰਦੇ ਆ ਕਿ ਦੋ ਮੰਤਰੀ ਨੇ ਜਿਹੜੇ ਕਿ ਮੀਤ ਹੇਅਰ ਤੇ ਕੁਲਦੀਪ ਸਿੰਘ ਧਾਲੀਵਾਲ, ਜਿਨ੍ਹਾਂ ਦੋਨਾਂ ਨੂੰ ਭਗਵੰਤ ਮਾਨ ਆਪਣੀ ਕੈਬਨਿਟ ਚੋਂ ਬਾਹਰ ਕੱਢਣਾ ਚਾਹੁੰਦੇ ਸਨ, ਇਸੇ ਕਰਕੇ ਹੀ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ। ਜੇਕਰ ਜਿੱਤ ਜਾਂਦੇ ਨੇ ਤਾਂ ਭਲੀ ਸੋ ਭਲੀ, ਉਹ ਜਿਹੜਾ ਲੋਕ ਸਭਾ ਚਲੇ ਜਾਣਗੇ, ਜੇਕਰ ਹਾਰ ਜਾਂਦੇ ਆ ਤਾਂ ਕੋਈ ਹੋਰ ਹੱਲ ਲੱਭਿਆ ਜਾਵੇਗਾ। ਪਰ ਵੱਡੀ ਗੱਲ ਇਹ ਹੈ ਕਿ ਰਾਜਾ ਵੜਿੰਗ ਨੇ ਇਹ ਬਿਆਨ ਕਿਉਂ ਦਿੱਤਾ, ਆਖਿਰਕਾਰ ਰਾਜਾ ਵੜਿੰਗ ਨੂੰ ਇਹ ਬਿਆਨ ਦੇਣ ਦੀ ਕਿਉਂ ਲੋੜ ਪੈ ਗਈ? ਕੁਲਦੀਪ ਸਿੰਘ ਧਾਲੀਵਾਲ ਤੇ ਮੀਤ ਹੇਅਰ ਦੇ ਪਹਿਲਾਂ ਇਸ ਤੋਂ ਜਿਹੜਾ ਦੋਵਾਂ ਤੋਂ ਵੱਡੇ ਤੇ ਅਹਿਮ ਵਿਭਾਗ ਜਿਹੜੇ ਹੈ ਦੋਵੇਂ ਮਹਿਕਮੇ ਖੋਲੇ। ਕੁਲਦੀਪ ਸਿੰਘ ਧਾਲੀਵਾਲ ਕੋਲ ਪੰਚਾਇਤੀ ਰਾਜ ਮਹਿਕਮਾ ਸੀ, ਸਭ ਤੋਂ ਵੱਡੇ ਮਹਿਕਮਿਆਂ ਦੇ ਵਿੱਚੋਂ ਇੱਕ ਹੈ, ਉਹਦੇ ਵੱਲੋਂ ਵਾਹ ਵੀ ਵਾਵਾ ਖੱਟੀ ਗਈ, ਹਜ਼ਾਰਾਂ ਏਕੜ ਜ਼ਮੀਨ ਜਿਹੜੀ ਹੈ ਉਹ ਖਾਲੀ ਕਰਾਉਣ ਦੀ ਵਾਹਵਾ ਕੁਲਦੀਪ ਸਿੰਘ ਧਾਲੀਵਾਲ ਖੱਟ ਗਏ। ਕੈਮਰਿਆਂ ਤੇ ਜਾ ਜਾ ਕੇ ਉਹਨਾਂ ਨੇ ਜ਼ਮੀਨ ਛਡਵਾਈ ਪੰਚਾਇਤੀ ਕਬਜ਼ੇ ਵਾਲੀ। ਇਹ ਗੱਲਾਂ ਨੇ। ਇਸੇ ਤਰ੍ਹਾਂ ਨਾਲ ਹੀ ਗੁਰਮੀਤ ਸਿੰਘ ਮੀਤ ਹੇਅਰ, ਜਿਨ੍ਹਾਂ ਦੇ ਕੋਲ ਮਾਈਨਿੰਗ ਅਤੇ ਜਲ ਸਰੋਤ ਵਰਗੇ ਦੋ ਵੱਡੇ ਤੇ ਧਾਕੜ ਮਹਿਕਮੇ ਸੀਗੇ, ਉਹਨਾਂ ਤੋਂ ਉਹ ਵੀ ਲੈ ਲਏ ਗਏ ਅਤੇ ਉਹਨਾਂ ਕੋਲ ਸਿਰਫ ਇੱਕ ਖੇਡ ਤੇ ਯੁਵਕ ਭਲਾਈ ਮਾਮਲਾ ਰਹਿ ਗਿਆ। ਔਰ ਇਸੇ ਤਰ੍ਹਾਂ ਨਾਲ ਕੁਲਦੀਪ ਸਿੰਘ ਧਾਲੀਵਾਲ ਕੋਲ ਐਨ ਆਰ ਆਈ ਮਹਿਕਮਾ ਰਹਿ ਗਿਆ, ਜਿਹਦੀ ਕਹਿੰਦੇ ਫਾਈਲ ਕਦੇ ਕਦਾਈ ਆਉਂਦੀ ਹੈ, ਸਾਲ 'ਚ ਇੱਕ ਅੱਧੀ ਵਾਰ ਫਾਈਲ ਆਉਂਦੀ ਹੈ ਜਦੋਂ ਕਿਤੇ ਐਨ ਆਰ ਆਈ ਮਿਲਣੀ ਮੁਲਣੀ ਕਰਾਉਣੀ ਹੋਵੇ। ਕਹਿ ਲਈਏ ਕਿ ਟੋਟਲ ਪਰ ਕੁਤਰ ਦਿੱਤੇ ਗਏ ਦੋਵਾਂ ਦੇ, ਦੋਵਾਂ ਨੂੰ ਜਿਹੜਾ ਕਹਿ ਲਈਏ ਕਿ ਉਹ ਪਰ ਕੁਤਰ ਕੇ ਜਿਹੜਾ ਸੀਮਿਤ ਕਰ ਦਿੱਤਾ ਗਿਆ। ਆਖਰ ਇਹ ਅਜਿਹਾ ਕਿਉਂ ਹੋਇਆ? ਰਾਜਾ ਵੜਿੰਗ ਨੇ ਇਸ ਵੱਲ ਸਾਫ਼ ਇਸ਼ਾਰਾ ਕੀ ਨਹੀਂ ਕੀਤਾ, ਕਹਿ ਵੀ ਦਿੱਤਾ ਕਿ ਜਿਹੜਾ ਦੋਵਾਂ ਦੀ ਭਗਵੰਤ ਮਾਨ ਦੇ ਨਾਲ ਜਿਹੜੀਆਂ ਗੋਟੀਆਂ ਨੇ ਉਹ ਫਿੱਟ ਨਹੀਂ ਆ ਰਹੀਆਂ ਸਨ। ਭਗਵੰਤ ਮਾਨ ਚਾਹੁੰਦੇ ਸੀ ਕਿ ਇਹਨਾਂ ਦੋਵਾਂ ਨੂੰ ਜਿਹੜਾ ਕਿਸੇ ਤਰੀਕੇ ਕੈਬਨਿਟ ਚੋਂ ਬਾਹਰ ਕੱਢ ਦਿੱਤਾ ਜਾਵੇ। ਆਖਿਰਕਾਰ ਮੌਕਾ ਆਇਆ ਲੋਕ ਸਭਾ ਚੋਣਾਂ ਦਾ ਤੇ ਭਗਵੰਤ ਮਾਨ ਤੇ ਉਹਨਾਂ ਦੇ ਜਿਹੜਾ ਧੜਾ ਆ ਉਹਦੇ ਵੱਲੋਂ ਇੱਕ ਸਕੀਮ ਲਾਈ ਗਈ ਕਿ ਮੰਤਰੀਆਂ ਨੂੰ ਉਤਾਰਿਆ ਜਾਵੇ ਜੀ, ਮੰਤਰੀਆਂ ਨੂੰ ਉਤਾਰਿਆ ਜਾਵੇ। ਜੇਕਰ ਮੰਤਰੀ ਜਿੱਤ ਜਾਂਦੇ ਆ ਤਾਂ ਲੋਕ ਸਭਾ ਚਲੇ ਜਾਣਗੇ, ਜੇਕਰ ਹਾਰ ਜਾਂਦੇ ਆ ਤਾਂ ਉਹਨਾਂ ਦੇ ਉੱਤੇ ਪਰਫਾਰਮੈਂਸ ਦਾ ਠੀਕਰਾ ਭੰਨ ਕੇ ਉਹਨਾਂ ਨੂੰ ਕਹਿ ਦਿੱਤਾ ਜਾਊਗਾ ਭਾਈ ਤੁਸੀਂ ਕੈਬਨਿਟ ਚੋਂ ਵੀ ਰਿਜ਼ਾਈਨ ਕਰ ਜਾਓ। ਦੋਵੇਂ ਪਾਸੇ ਭਗਵੰਤ ਮਾਨ ਦੀਆਂ ਕਹਿ ਸਕਦੇ ਹਾਂ ਕਿ ਪੰਜੇ ਉਂਗਲਾਂ ਇਸ ਸਮੇਂ ਘਿਓ 'ਚ ਨੇ ਇਸ ਮਾਮਲੇ ਦੇ ਅੰਦਰ, ਕਿ ਉਹ ਜਿਹੜਾ ਹੈ ਜੇਕਰ ਜਿੱਤ ਗਏ ਤਾਂ ਚਲੋ ਚੰਗੀ ਗੱਲ ਹੈ, ਲੋਕ ਸਭਾ ਚਲੇ ਜਾਣਗੇ, ਪੰਜਾਬ ਦੇ ਵਿੱਚੋਂ ਹੈ ਹੈ ਖੈ ਖੈ ਖਤਮ ਹੋਵੇਗੀ, ਉਹਨਾਂ ਦੀ ਥਾਂ ਤੇ ਨਵੇਂ ਬੰਦੇ ਲਏ ਜਾਣਗੇ। ਅਤੇ ਇਸੇ ਨਾਲ ਹੀ ਇਹ ਵੀ ਗੱਲ ਹੈ ਕਿ ਜੇਕਰ ਹਾਰ ਜਾਂਦੇ ਨੇ ਭਾਈ, ਫਿਰ ਪਰਫਾਰਮੈਂਸ ਦਾ ਹਵਾਲਾ ਦਿੱਤਾ ਜਾਊਗਾ, ਕਿਉਂਕਿ ਦੋਵੇਂ ਆਪਣੇ ਆਪਣੇ ਜੱਦੀ ਜਿਹੜਾ ਲੋਕ ਸਭਾ ਹਲਕੇ ਉੱਥੋਂ ਮੈਦਾਨ 'ਚ ਨੇ। ਕੁਲਦੀਪ ਸਿੰਘ ਧਾਲੀਵਾਲ ਅੰਮ੍ਰਿਤਸਰ ਤੋਂ, ਮੀਤ ਹੇਅਰ ਸੰਗਰੂਰ ਤੋਂ, ਦੋਵਾਂ ਦੇ ਉੱਤੇ ਜਿਹੜਾ ਕਹਿ ਸਕਦੇ ਆ ਕਿ ਦੋਵਾਂ ਨੂੰ ਆਪਣੇ ਹਲਕਿਆਂ ਦੇ ਨਾਲ ਨਾਲ ਵਿਚਰਦੇ ਰਹੇ ਹੋਣਗੇ। ਜੇਕਰ ਮੰਨ ਨਹੀਂ ਲਿਆ ਜਾਵੇ ਕਿ ਗੁਰਮੀਤ ਸਿੰਘ ਧਾਲੀਵਾਲ ਬਰਨਾਲਾ ਦੇ ਵਿੱਚੋਂ ਹੀ ਹਾਰ ਗਏ ਤੇ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਆ ਉਹ ਅਜਨਾਲਾ ਤੋਂ ਹੀ ਲੀਡ ਨਾ ਲੈ ਸਕੇ, ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਉਹਨਾਂ ਨੂੰ ਕਿਹਾ ਜਾਊਗਾ ਭਾਈ ਤੁਹਾਡੀ ਪਰਫਾਰਮੈਂਸ ਹੀ ਜ਼ੀਰੋ ਹੈ, ਤੁਸੀਂ ਕੈਬਨਿਟ 'ਚ ਰਹਿਣ ਦੇ ਯੋਗ ਨਹੀਂ ਹੈਗੇ। ਇਸ ਕਰਕੇ ਵੱਡੀ ਚਾਲ ਹੈ। ਰਾਜਾ ਵੜਿੰਗ ਦਾ ਇਸ਼ਾਰਾ ਜਿਹੜਾ ਹੈ ਉਹ ਪੰਜਾਬ ਦੇ ਅੰਦਰ ਨਵੇਂ ਬਣ ਰਹੇ ਸਿਆਸੀ ਹਾਲਾਤਾਂ ਵੱਲ ਹੈ। ਰਾਜਾ ਵੜਿੰਗ ਦੇ ਇਸ ਇਸ਼ਾਰੇ ਤੋਂ ਕਈ ਜਿਹੜੇ ਮਤਲਬ ਨੇ ਉਹ ਕੱਢੇ ਜਾ ਸਕਦੇ ਨੇ। ਇਹਨਾਂ ਮਤਲਬਾਂ ਚੋਂ ਇੱਕ ਮਤਲਬ ਇਹ ਹੈ ਜੋ ਅਸੀਂ ਤੁਹਾਡੇ ਸਾਹਮਣੇ ਰੱਖਿਆ ਹੈ। ਤੁਸੀਂ ਜੁੜੇ ਰਹੋ punjabi point TV ਦੇ ਨਾਲ, ਮੈਂ ਹਰਿੰਦਰ ਬਾਜਵਾ।